ਕੇਂਦਰੀ ਭਾਵ ਇਹਦਾ ਇਹ ਆ ਵੀ ਜਿਹੜਾ ਵਾਹਿਗੁਰੂ ਸ਼ਬਦ ਦਾ ਜਾਪ ਕਰਦਾ ਨਾ, ਜਿੰਨੇ ਵੀ ਤਾਮਸੀ, ਸ਼ਾਂਤਕੀ, ਰਾਜਕੀ ਤਪ ਨੇ, ਜਿੰਨੇ ਵੀ ਦੁਨੀਆ ਤੇ ਦਾਨ ਪੁੰਨ ਨੇ, ਜਿੰਨਾ ਕੁ ਪੁੰਨ ਹੈ, ਸਭ ਨਾਲੋਂ ਜ਼ਿਆਦਾ ਫਲ ਵਾਹਿਗੁਰੂ ਸ਼ਬਦ ਜਪਣ ਦਾ। ਹੁਣ ਮਹਾਂਪੁਰਖ ਕਹਿੰਦੇ ਭਾਈ ਚਾਲੀ ਦਿਨ ਮੂਲ ਮੰਤਰ ਕਰੋ। ਉਹ ਤਾਂ ਕਹਿੰਦੇ ਵੀ ਜੇ ਚਾਲੀ ਦਿਨ ਮੂਲ ਮੰਤਰ ਦੇ ਨਾਲ ਤੁਸੀਂ ਠੀਕ ਹੋ ਸਕਦੇ ਹੋ, ਸਾਰੀ ਉਮਰ ਕਰਨਾ ਚਾਹੀਦਾ, ਛੱਡਣਾ ਨਹੀਂ ਚਾਹੀਦਾ ਮਹਾਰਾਜ ਨੂੰ। ਜੇ ਮਹਾਰਾਜ ਨੇ ਸੁੱਖ ਦੇਤਾ ਛੱਡ ਦੋ ਨਾ। ਮੂਲ ਮੰਤਰ ਸਾਹਿਬ ਦੇ ਨਾਲ ਇਹ ਯੂਨੀਵਰਸਲ ਮੰਤਰ ਹੈ, ਮਹਾਰਾਜ ਸਾਰਿਆਂ ਲਈ ਲੈ ਕੇ ਆਏ। ਵਾਹਿਗੁਰੂ ਸਾਧ ਸੰਗਤ, ਇਹਦਾ ਬਹੁਤ ਵੱਡਾ ਫਲ ਹੈ। ਭਾਈ ਗੁਰਦਾਸ ਜੀ ਕਹਿੰਦੇ, ਜੈਸੇ ਅੜਸਠ ਤੀਰਥ ਪਰਸ ਕੀਓ, ਜੁਗ ਚਾਰ ਚੜਿਓ ਕੈਲਾਸ ਰਹਿਓ, ਜੈ ਲਾਖ ਵਾਰ ਕੁਰਸ਼ੇਤਰ ਮੇ ਅਸਮੇ ਜਗ ਭੰਗਠੀਓ, ਜੈਸੇ ਕੋਟ ਵਰਸ ਤਪ ਉਰਧ ਮੁਖੀ ਬਸੰਤਰ ਮੇ ਤਨ ਦਾਹ ਦਿਓ, ਹੁਣ ਅੰਮ੍ਰਿਤ ਨਾਮ ਵਿਸ਼ੇਸ਼ ਇਤੀ, ਜਿਨੀ ਏਕ ਵਾਰ ਸ੍ਰੀ ਵਾਹਿਗੁਰੂ ਕਹਿਓ। ਜਿਹਦੀ ਕਦੇ ਕਥਾ ਵਿਚਾਰ ਹੋਣ ਲੱਗ ਜੇ ਬਹੁਤ ਸਮਾਂ ਲੱਗ ਜਾਣਾ।